ਦਿਲ 'ਚ ਤਰੇੜਾਂ ਪੈ ਗਈਆਂ, ਵੈਰੀ ਬਣ ਜਾਂਦੇ ਇੱਕੋ ਮਾਂ ਦੇ ਪਾਲੇ। ਭਾਈਆਂ ਦੇ ਨਾ ਭਾਈ ਬਣਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਦੀਵਾਲੀ ਦੇ ਦਿਨ ਨੇੜੇ ਆ ਰਹੇ ਆ ਜੀ, ਆਏ ਕੀ ਸਮਝ ਲਓ ਬਸ ਆ ਰਹੇ ਕਿਆ, ਇੱਕ ਦੋ ਦਿਨ ਦੇ ਵਿੱਚ। ਐਤਕੀ ਕਨਫਿਊਜ਼ਨ ਬਹੁਤ ਆ ਜੀ, 21, 22, 23 ਇੱਕਣਾ ਦੀਵਾਲੀ ਦੇ ਦਿਨ, ਬੰਦੀ ਛੋੜ ਦਿਵਸ ਦੇ ਦਿਨ ਚੱਲੀ ਜਾਂਦੇ। ਜਿਹੜੀ ਬੰਦੀ ਛੋੜ ਦਿਵਸ ਆਪਾਂ ਨੇ ਤਾਂ ਮਨਾ ਲੈਣਾ ਜੀ ਜਦੋਂ ਸ੍ਰੀ ਦਰਬਾਰ ਸਾਹਿਬ ਮਨਾਈ ਜਾਣੀ ਹੈ, ਉਸੇ ਦਿਨ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਸਾਰਿਆਂ ਨੇ ਮਨਾਈ ਲੈਣੀ ਹੈ। ਤੇ ਜਿਹੜੀ ਦੀਵਾਲੀ ਆ, ਉਹ ਜਿਹੜਾ ਨਰਾਤਿਆਂ ਦੇ ਹਿਸਾਬ ਨਾਲ ਅੱਗੇ ਪਿੱਛੇ ਹੁੰਦੀ ਜਾ ਰਹੀ ਹੈ। ਉਹ ਦੀਵਾਲੀ ਦਾ ਹਿਸਾਬ ਕਿਤਾਬ ਹੁਣ ਕੁਛ ਸਮਝ ਨਹੀਂ ਲੱਗਿਆ। ਆਪਾਂ ਨੇ ਤਾਂ ਜਦੋਂ ਦਰਬਾਰ ਸਾਹਿਬ ਮਨਾਉਣੀ ਜਿੱਦਣੇ ਮਨਾ ਦੇਣੀ। ਤੇ ਲੱਗੇ ਹੋਏ ਆ ਜੀ ਨਾਲ ਦੀ ਨਾਲ ਹੁਣ ਕੰਮ ਕਰਨ ਜਿਹੜੇ ਘਰ ਦੇ ਕਰਨ ਵਾਲੇ ਜ਼ਰੂਰੀ। ਇੱਕ ਆ ਮਸ਼ੀਨ ਦੇ ਗੰਡਾਸੇ ਜੀ ਚੇਂਜ ਹੋਣੇ ਵਾਲੇ ਸੀ, ਚੇਂਜ ਹੋਣ ਵਾਲੇ। ਪਾਪਾ ਜੀ ਤਾਂ ਕਹਿੰਦੇ ਵੀ ਤਿੱਖੇ ਕਰਾ ਕੇ ਸਰ ਜਾਣਾ, ਪਰ ਬਾਈ ਅੱਜ ਕਹਿੰਦਾ ਦੀਵਾਲੀ ਦੇ ਟਾਈਮ ਵੀ ਚਲੋ ਬਦਲੇ ਦਿੰਦੇ ਆ। ਤੇ ਮੈਂ ਬੈਕ ਕੈਮਰਾ ਕਰਦਾ ਜੀ ਔਨ, ਤੁਸੀਂ ਵਲੌਗ ਨਾਲ ਬਣੇ ਰਹੋ। ਲੰਗਰਾਂ ਦੀ ਹਰਿਆਈ ਆਈ ਪਈ ਹੈ ਜੀ। ਤੇ ਇੱਧਰ ਸਾਡਾ ਕਰਨਵੀਰ ਸਿੰਘ ਲੱਗਾ ਹੋਇਆ ਇਹਨਾਂ ਨੂੰ ਲਾਡੀਆਂ ਫਾਡੀਆਂ ਕਰਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਕਿਆ ਕਹਿੰਦੇ ਆ? ਕਹਿੰਦੇ ਤਾਂ ਹੈਗੇ ਲੱਗਦਾ ਕੁਛ ਮੈਨੂੰ। ਇਹ ਲੱਗਿਆ ਜੀ ਦਮਾਲਾ ਬੰਨ੍ਹਣ ਹੁਣ। ਆ ਦੇਖਿਓ ਤਾਂ ਅੱਜ ਕਿਆ ਕਰੀ ਫਿਰਦਾ ਹੈ, ਪਤਾ ਨਹੀਂ ਕਿਆ ਕਰਕੇ ਸੁੱਤਾ ਪਿਆ ਉੱਠ ਕੇ। ਹਾਂ,
ਕਾਲੀ ਕਾਲੀ ਚ ਬੰਨਿਆ ਗੋਲ ਨੂੰ।
ਕਾਲੀ ਕਾਲੀ ਚ ਬੰਨਿਆ ਹੈ। ਚਲ ਐਂ ਕਰ, ਅਸਾਂ ਇਹਨਾਂ ਦਾ ਸਾਈਡ ਨੂੰ ਕਰ ਦੇ ਥੱਲੇ ਤੇ ਗੋਹਾ ਜਾ। ਲਓ ਜੀ, ਇੱਧਰ ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਦਾਤੀ ਨਾਲ ਕਿਆ ਕਰਨਾ ਪੈ ਗਿਆ ਇੱਥੇ?
ਉਹ ਵਿੱਚ ਉਹ ਜੰਮਿਆ ਬਹੁਤ ਬੁਰੇ ਉਹਦੇ ਪਾਸੇ ਪੈਂ ਤੋਂ।
ਅੱਛਾ, ਹਾਂ।
ਇਹਨੇ ਵੀ ਕਿਹੜਾ ਕਰਿਆ ਵਾ ਕੰਮ।
ਹਾਂ। ਮੈਂ ਕਹਿੰਦਾ ਯਾਰ ਮਸ਼ੀਨ ਨੂੰ ਕਿੰਨੇ ਕੁ ਸਾਲ ਹੋ ਗਏ ਹੋਣੇ ਇਹਨੂੰ ਆਈ ਨੂੰ?
ਸਾਲ ਤਾਂ ਬਹੁਤ ਹੋ ਗਏ।
15 ਦੇ ਗੇੜ ਚ ਤਾਂ ਹੋ ਗਏ ਉਹਨੇ, ਮੈਂ ਕਹਿੰਦਾ ਜੀ।
15 ਵੱਧ ਸ਼ਾਇਦ, 15, 13 ਤਾਂ ਹੈਗੇ ਹੀ ਆ ਫਿਰ।
ਹਾਂ।
ਪੁਰਾਣੇ ਘਰ ਚ ਆਪਾਂ ਨੇ ਬਾਬੇ ਵਾਲੇ ਕਮਰੇ ਦੇ ਬੈਕ ਸਾਈਡ ਲਾਈ ਤੀ ਲਿਆ ਕੇ ਇਹ।
ਇਹ ਜਦ ਲੈ ਕੇ ਆਇਆ ਤਾਂ ਮੈਂ ਇਹ ਡਾਕਟਰ ਕੋਲ ਲੱਗਿਆ ਪਤਾ ਮੈਂ ਹੱਡੀਆਂ ਵਾਲਿਆਂ ਕੋਲ ਜਦ।
ਹਾਂ।
ਜਦ ਉੱਥੇ ਦੇ ਮੈਂ ਛੁੱਟੀ ਕਰਕੇ ਦਵਾਈ ਕਿਹਨੇ ਦੀ ਆਪਾਂ ਨੂੰ ਆ ਬੰਤ ਨੇ,
ਪੰਚ ਸਾਹਿਬ।
ਪੰਚ ਸਾਹਿਬ ਨੇ ਉਹਦੇ ਦਵਾਈ ਤੀ।
ਹਾਂ।
ਤੇ ਬਾਈ ਵੈਸੇ ਦੇਖ ਲੈ ਕਦੇ ਇਹਦੀ ਉਹ ਨਹੀਂ ਕਰਵਾਈ, ਸਰਵਿਸ ਕਰਵਾਈ ਨਹੀਂ ਚਾਹੀਦੀ ਹੈ ਕਰਵਾਉਣੀ।
ਹਾਂ।
ਇਹਦੇ ਤੇ ਚੱਲ ਅੰਦਰ ਦੇ ਇੱਕ ਅੱਧੀ ਵਾਰ ਗਰਾਰੀ ਗਰੂਰੀ ਜੀ ਚੇਂਜ ਹੋ ਗਈ ਯਾਰ। ਬਹੁਤ ਫਸਿਆ ਵਾ ਜਗਾੜ ਇਹਦੇ ਜਿੱਦਾਂ ਯਾਰ।
ਆਹ ਨਾ ਨਾਲ ਨਹੀਂ ਨਾ ਲੱਗਦਾ ਹੁਣ ਗੰਡਾਸੇ ਘਸ ਘਸ ਕੇ ਕਿੱਥੇ ਦਾ ਪਹੁੰਚ ਗਏ।
ਉਹ ਵੀ ਨਹੀਂ, ਇੱਥੇ ਨਹੀਂ ਨਾ ਫਸਣਾ ਚਾਹੀਦਾ ਵਿੱਚ ਆਹ ਜਗਾੜ।
ਅੱਗੇ ਫਸੀ ਜਾਂਦੇ ਨੇ।
ਕਿੰਨੀ ਕੈੜੀ ਬਹੁਤ, ਕੈੜੀ ਉਹ ਬਹੁਤ ਹੋਈ ਵੀ ਤਾਂ ਮਸ਼ੀਨ ਹੱਥ ਗੱਲ ਨਹੀਂ ਘੁੰਮਦੀ।
ਹਾਂਜੀ।
ਇਹ ਗੰਡਾਸਿਆਂ ਨੂੰ ਕਿੰਨੇ ਦੇ ਆਏ ਹੁਣ?
ਇਹ ਗੜਾਸੇ ਦੇ ਇਹ 450 ਦੇ ਦਿੱਤੇ ਉਹਨਾਂ ਨੇ।
ਰੇਟ ਬਹੁਤ ਵਧਿਆ ਵਾ। ਇਹ ਲੈ ਮੈਂ 370 ਦੇ ਹੈ।
ਤੁਸੀਂ ਖਿਆਲ ਆ ਤੁਸੀਂ ਕਦੇ ਨਵੇਂ ਲੈ ਕੇ ਆਏ ਤੇ ਕਿਆ ਰੇਟ ਲੈ ਕੇ ਆਏ? ਹੈਂ?
ਇਹ 370 ਦੇ ਲੈ ਜਾਣਾ ਨਾ, 370 ਕਿ 270 ਦੇ,
370।
200।
275 ਦੇ।
ਇਹ ਨਵੇਂ ਲੈਣੇ।
ਤੇ ਮੈਂ ਮੋਲ ਤੋਲ ਵੀ ਨਹੀਂ ਕਰਿਆ, ਮੈਂ ਕਾਹਲੀ ਚ ਤਾਂ ਥੋੜਾ ਜਿਹਾ ਕੱਕਾ ਉਰੇ ਦੇਖ ਲਿਆ ਵੀ ਕਾਹਲਾ ਬੰਦਾ ਹੈ। ਅੱਛਾ, ਤੇਲ ਪਿਆ ਤਾਂ ਪੇਪੀ ਦੇ ਵਿੱਚ ਨਾ ਭਾਜੀ,
ਪਿਆ।
ਚੱਕ ਕਰਨ ਚੱਕੀ ਪੁੱਤ, ਹੈਗਾ ਤੇਲ ਪੂਰਾ, ਪਰ ਹਜੇ ਪਹਿਲਾਂ ਉਹ ਕੱਖ ਜੇ ਚੱਕਣੇ ਪੈਣੇ ਵਿੱਚ ਤੇ ਤੇਰਾ ਤਾਂ ਹੋਣਾ ਕੰਮ ਲੋਟ।
ਉਹੀ ਪਾ ਦੇਣਾ ਇਹਦੇ ਵਿੱਚ। ਬਸ ਬਣ ਗਿਆ। ਹੂੰ।
ਨਹੀਂ ਇਹਨਾਂ ਨੇ ਇੱਧਰ ਫਸ ਦੇਣਾ। ਅੱਜ ਪਹਿਲਾਂ ਮਸ਼ੀਨ ਦੀ ਉਹ ਸਰਵਿਸ ਚੱਲੂਗੀ ਜੀ, ਬਾਕੀ ਕੰਮ ਕਰਾਂਗੇ ਬਾਅਦ ਚ।
ਆਪਾਂ ਕੱਢਣੇ ਇਹ ਕਹੀਂ ਸੇ।
ਬਸ ਨਿਕਲ ਗਏ, ਥੋੜੀ ਜਿਹੀ ਕਸਰ ਹੈ।
ਥੱਲੇ ਤੇ ਕੱਢਤੇ ਇਹ।
ਹੂੰ। ਹੱਥ ਤੇ ਨਾ ਵੱਜ ਗਏ ਤੇਰੇ, ਧਿਆਨ ਰੱਖੀ।
2 ਮਿੰਟ ਰੁਕੋ ਜਾਓ।
ਹੱਥ
ਫੜ ਫੜ।
ਆ ਗਏ ਥੱਲੇ।
ਦੇਖ ਕਿੱਥੇ ਹੱਥ ਪਾਉਂਦਾ।
ਹਾਂ, ਇੱਕ ਨਾਲ ਦੇਖ ਲੈ, ਇਹਨੇ ਚਿਰ ਵਾਲਾ ਵੀ ਹੋਣ ਲੱਗ ਗਿਆ। ਹੂੰ।
ਕਰਨਵੀਰ ਦਾ ਹੱਥ ਲਾਇਆ ਤੇ ਯਾਰ ਮਸ਼ੀਨ ਰੈਲੀ ਜੀ ਹੋ ਗਈ, ਕਿਆ ਗੱਲ ਆ?
ਹੂੰ।
ਓ ਚਲ ਇਹਦਾ ਨਿਕਲ ਗਿਆ। ਦੇਖ ਤਾਂ ਇਹਦੇ 'ਚ ਤੇਲ ਤੂਲ ਹੈਗਾ ਪੂਰਾ ਕਿ ਨਹੀਂ?
ਖੜ ਜਾ ਮੁੜ ਤੱਕ।
ਹੂੰ।
ਉਹ ਵੀ ਹੈਗਾ ਜਗਾੜ ਵਿੱਚ ਹੈ, ਥੋੜਾ ਜਿਹਾ ਪਿਆ।
ਇਹਦੇ ਨਾਲ ਦਾ ਪਾਨਾ ਲੱਭਣਾ ਪੈਣਾ, ਨਹੀਂ ਚਾਬੀ ਲੱਭਣੀ ਪੈਣੀ ਹੈ, ਗੜਾਸੇ ਤਾਂ ਖੁੱਲਣੇ ਆ।
ਇਹ ਹੁਣ ਹੈ ਨੀ ਚਾਬੀ ਪਾਨੇ।
ਹਾਂ। ਕਿੱਥੇ, ਸਾਰੇ ਉਹ ਅਪਸੈਟ ਹੋ ਗਿਆ ਕੰਮ। ਬੇਸਮੈਂਟ 'ਚ ਪਾਣੀ ਆ ਗਿਆ, ਪਾਣੀ ਆਉਣ ਕਰਕੇ।
ਫੜ ਲੈ ਕਰਨ, ਨਾ ਛੇੜ।
ਗੜਾਸੇ ਤਾਂ ਹੈ ਨਾ, ਐ ਬੋਲਦੇ ਜਿਕਣਾ ਖਹਿ ਕੇ ਚੱਲਦੇ ਹੁੰਦੇ ਨਾਲ।
ਉਹਦੇ ਬਹੁਤ ਜ਼ਿਆਦਾ ਟਾਈਟ ਕਰੇ ਹੋਏ ਆ ਮਤਲਬ। ਮੈਂ ਕਹਿੰਦਾ ਵਿੱਚ ਤੇ ਵੀ ਸੁੱਕਾ ਹੀ ਹੈ ਕੰਮ।
ਦੇ ਤਾਂ ਚੱਕ ਕੇ ਨੂੰ।
ਖੜ ਜਾ, ਖੜ ਜਾ, ਖੜ ਜਾ। ਨਟ ਪਾਪਾ ਜੀ ਉਹ ਟਿਕਾਣੇ ਰੱਖਦੇ ਕਿਤੇ। ਬਸ ਮਾੜਾ ਜਿਹਾ ਪਿਆ, ਮਾੜਾ ਮਾੜਾ ਹੀ ਹੈ, ਯਾਨੀ ਕਿ ਹੈ।
ਐ ਤਾਂ ਚੱਲਦੇ, ਗਿੱਲਾ ਹੋ ਕੇ ਚੱਲਦੀ ਹੈ। ਜ਼ਿਆਦਾ ਫਿਰ ਕੱਢ ਵੀ ਦਿੰਦੀ ਹੈ ਇੱਕ ਚੱਕਰ ਥੋੜਾ।
ਜਿਹੜਾ ਆਹ ਏਰੀਏ 'ਚ ਨਾ ਜੇ ਚੱਲੇ ਤਾਂ ਇਹ ਏਰੀਏ ਦੇ ਵਿੱਚ ਤੇਲ ਵੜਨਾ ਚਾਹੀਦਾ ਅੰਦਰ, ਇੱਥੇ ਦੇਣਾ ਹੁੰਦਾ, ਬਾਹਰ ਆਪਾਂ ਉਹ ਦੰਦੇ ਨਹੀਂ ਨਾ। ਇਹਦੇ 'ਚ ਗਰੀਸ ਤਾਂ ਨਹੀਂ, ਤੇਲ ਕਰ ਵੀ ਚੱਲੀ ਜਾਂਦਾ ਕੰਮ ਕਰਨ।
ਇਹਦੇ 'ਚ ਤਾਂ ਗਰੀਸ ਭਰ ਹੋਣਾ, ਗਰੀਸ ਕਰਨ ਨਾਲ।
ਸਾਰੀ ਹਿੱਲਦੀ ਹੈ।
ਉਹ ਦੇਖ ਤੂੰ ਮਾੜਾ ਜਿਹਾ, ਕਿਆ ਕਹਿੰਦੇ ਹੁੰਦੇ, ਜਾਂ ਬਾਜ ਚੱਕ ਲੈ ਜਾ, ਬਾਜ ਕਰੀਏ ਇਹਨੂੰ ਖਾਲੀ ਤੇ ਖੋਲ ਕੇ ਕਰੇ ਕੱਢੇ ਦੀ ਵਿੱਚ ਗੱਲ ਵੀ ਜਾਵੇ ਯਾਰ।
ਖੋਲੇ ਲਓ, ਦੇਖ ਲਓ ਪਰ।
ਬਰਸੀਨ।
ਤੈਨੂੰ ਜਿਹੜਾ ਕੰਮ ਕਿਹਾ ਨਾ ਉਹ ਕਰ ਦੂੰ।
ਉਹ ਪਿਆ ਕਾਲੇ ਤੇਲ ਦੀ ਪੀਪੀ। ਹਿਸਾਬ ਜਿਹਦਾ ਹੀ ਪਾਈ, ਫਿਰ ਰੁੜਦਾ ਹੀ ਫਿਰੀ ਜਾਂਦਾ ਹੈ।
ਗੱਡੀ ਵਾਲਾ।
ਚਲੋ। ਪਾਪਾ ਜੀ ਨੇ ਸਹੀ ਚੜਾਇਆ ਨਟ ਹੈ।
ਇਹ ਇੱਧਰ ਦੀ ਆ ਉਰੇ ਦਾ।
ਨਾ ਨਾ, ਇੱਥੇ ਹੀ ਰਿਹਾ ਤਾਂ ਨਟ ਹੈ।
ਹਾਂ।
ਮੈਂ ਫੜੀ ਉਧਰਲੀ ਸਾਈਡ ਤੇ ਫੜੀ ਨਟ ਨੂੰ।
ਕਰਨ ਕਮਾ। ਹਲ ਪਿੱਛੇ।
ਪਿੱਛੇ ਹੋ ਜਾ ਪੁੱਤ।
ਕਰ ਲਾ ਬੰਦ। ਚੜ੍ਹ ਤਾਂ ਗਿਆ।
ਹੁੰਦੀ ਹੈ।
ਟਾਇਟ ਟਾਇਟ ਚੜ੍ਹਦਾ, ਚੜ੍ਹ ਗਿਆ ਪਾਪਾ ਜੀ। ਐਂ ਤਾਂ ਇਹ ਦੂਆ ਨਾ ਰਬੜ ਵਾਲਾ ਨਟ ਆ, ਇੱਧਰਲੀ ਸਾਈਡ ਲੌਕ ਹੁੰਦਾ ਇਹਨੂੰ ਰਬੜ ਵਾਲਾ, ਇਹ ਖੁੱਲ੍ਹਣਾ ਨਹੀਂ ਫਿਰ। ਇੱਕ ਵਾਰ ਜੇ ਚੜ੍ਹ ਗਿਆ ਇਹਨੇ ਫਿਰ ਫ੍ਰੀ ਹੋ ਜਾਣਾ।
ਆਹ ਵੀ ਲੋੜ ਤਾਂ ਨਹੀਂ ਹੋਣੀ ਸੀ ਜਿਹੜੀ।
ਨਾ।
ਇਹ ਤੇ ਜੇ ਭਰ ਲੈਂਦੇ ਨੇ। ਹਾਂ, ਤੇ ਮੂਹਰੇ ਬੰਦੇ ਫਿਰ।
ਇਹ ਕੱਲ੍ਹ ਦਵਾਈ ਲਾ ਕੇ ਗਏ ਤੇ ਉਹਦੀ ਇਹ ਮੂੰਹ ਖੋਰੇ ਵਾਲੀਆਂ ਡੰਗਰਾਂ ਦੇ ਇਹਨਾਂ ਦੇ ਆਪਣੇ ਦੇ ਟੀਕੇ।
ਚਾਬੀ ਚੁੱਬੀ ਹੈ ਨਹੀਂ ਕੋਈ?
ਚਾਬੀ ਦੇਖ ਲੈਂਦੇ, ਪਲਾਸ ਨਾਲੇ ਕਸ ਹੋਣਾ ਜੀ। ਚਾਬੀ ਤਾਂ ਦੇਖ ਲੱਭਣੀ ਪੈਣੀ ਹੈ, ਚਾਬੀਆਂ ਤਾਂ ਮੈਂ ਪਹਿਲੀ ਗੱਲ ਕਰਦਾ ਵੀ।
ਆਹ ਇੱਕ ਪਾਨਾ ਲੈ ਕੇ ਰੱਖਿਆ, ਪਾਨੇ ਨਹੀਂ ਮੁੜ ਕੇ ਮਿਲਿਆ ਮੈਨੂੰ।
ਨਹੀਂ, ਇਹ ਥੱਲੇ ਖੁੱਲਿਆ ਨਹੀਂ।
ਖੁੱਲਿਆ ਨਹੀਂ ਨਾ। ਫੜ ਪਿੱਛੇ ਵੱਲ।
ਕਰਨ ਪਿੱਛੇ ਹੋ ਜਾ।
ਪਿੱਛੇ ਹੋ ਜਾ, ਤੇਰੇ ਬਣਾ।
ਹੁਣ ਗਿਆ ਉਹਦੇ 'ਚ ਤੇਲ।
ਧੱਕਾ ਤਾਂ ਕਾਹਨੂੰ ਛੇੜਦਾ ਤੂੰ, ਕਿਸੇ ਨਹੀਂ
ਗੜਾਸੇ ਹੁਣ ਬੜੇ ਆ ਗਏ। ਉਹ ਮੋੜਨੀਆਂ ਪੈਣੀਆਂ ਪਿੱਛੇ ਤੇਲ ਤੂਲ ਲਾ ਕੇ। ਇਹ ਤਾਂ ਲੋਟ ਨਹੀਂ ਆਉਣਾ ਇਹਨਾਂ ਨੇ। ਹੁਣ ਤਾਂ ਗੜਾਸਾ ਇਸ ਹਿਸਾਬ ਨਾਲ ਕਸੂੰਗਾ, ਗੜਾਸੇ ਨੇ ਤਾਂ ਗੇੜਾ ਵੀ ਨਹੀਂ ਦੇਣਾ।
ਨਹੀਂ, ਦੇਖ ਲੈ ਫਿਰ, ਹਿਲਾ ਲਾ ਹੁਣ, ਹਿਲਾ ਕੇ ਦੇਖ ਲੈ, ਹੁਣ ਲੱਗਿਆ ਤਾਂ ਇਹ ਤਾਂ।
ਜਿਹੜੇ ਗੜਾਸੇ?
ਹਾਂ, ਇਹਨੂੰ ਗੜਾਸਾ ਕਹਿੰਦੇ ਪੁੱਤ।
ਜਿਹੜੇ ਤੇ ਪਲੇਟਾਂ ਜਿਹੀਆਂ ਲੱਗੀਆਂ ਤੁਹਾਨੂੰ।
ਇਹ ਪਲੇਟਾਂ ਨਹੀਂ, ਇਹਨੂੰ ਗੰਡਾਸੇ ਇਹ।
ਗੜਾਸੇ ਤਾਂ ਕੱਢੇ ਹੋਏ ਆ ਨਾ।
ਵਿੱਚ ਤੇ ਕੱਢੇ ਹੋਏ ਆ। ਉਹ ਹਾਈ ਗੰਡਾਸੇ ਆ ਇਹ। ਇਹਨਾਂ ਦਾ ਨਾਂ ਹੀ ਗੰਡਾਸੇ ਆ। ਇੱਕ ਉਹ ਨਾ ਮਾੜਾ ਸਿੱਧਾ ਕਰਕੇ ਇੱਕ ਮਿੰਟ। ਇਹ ਬਿਉਂਤ ਜਿਹੇ ਹੈ ਥੋੜੇ ਥੋੜੇ ਉਹ ਹੈ।
ਵਿੰਗੇ ਜਿਹੇ।
ਵਿੰਗੇ ਜਿਹੇ ਲੱਗਦੇ ਉਹਦੇ। ਚਲੋ ਇਹਨੂੰ ਧੱਕਾ ਨਾ ਕਰ ਲੈਣੇ ਸਿੱਧੇ।
ਇੱਧਰ ਨੂੰ। ਇੱਥੇ ਤੋਂ ਸਟਾਰਟ ਹੈ।
ਘੁੰਮਦਾ?
ਇਹਨੂੰ ਗਿੱਲੇ ਸੁੱਕੇ ਜਿਹੇ ਕਰਕੇ ਘੁਮਾਉਣੇ ਪੈਣੇ ਆ। ਨਹੀਂ ਟੁੱਟ ਜਾਣਾ ਇਹਨੇ। ਟੀਕਾ ਕਿੱਥੇ ਰੱਖਿਆ ਤੇਲ ਵਾਲਾ?
ਤੇਲ ਵਾਲਾ ਟੀਕਾ ਹੋ ਗਿਆ। ਕੰਮ ਕਰਤਾ ਓਕੇ ਸੀ। ਉਹ ਟੋਕਾ ਜਿਹੜਾ ਥੋੜਾ ਜਿਹਾ ਵਿੱਕੀ ਇੱਧਰਲੇ ਪਾਸੇ ਤੇ ਜੁਗਾੜ ਫਿੱਟ ਕਰਨਾ ਪੈਣਾ। ਹਾਂ ਜੀ, ਜਿਹੜੀ ਆਹ ਰਹਿੰਦੀ ਹੈ ਨਾ ਥੋੜੀ, ਇਹ ਇੱਥੇ ਤੇ ਅੰਦਰ ਚਲੇ ਗਿਆ ਇਹ। ਆ ਇੱਥੇ ਜਾਂ ਤਾਂ ਆਹ ਨਟ ਵੀ ਥੋੜਾ ਢਿੱਲਾ ਹੀ ਪਿਆ ਯਾਰ ਇਹ। ਇਹਦੇ ਪਿਛਲੇ ਪਾਸੇ ਨਾ ਵਿੱਕੀ ਇੱਥੇ ਬਾਸ਼ਲ ਲੱਗੇ ਹੋਰੇ, ਇੱਥੇ ਜਿਹਨੂੰ ਇੱਥੇ ਜਿਹਾ ਇਹਦੇ ਪਿਛਲੇ ਪਾਸੇ ਬਾਸ਼ਲ ਪੈਣੀ ਤਾਂ ਮੂੰਹ ਥੋੜੇ ਮੂਹਰੇ ਨੂੰ ਆ ਜਾਊਗਾ, ਪਰ ਧੱਕ ਵੀ ਧੱਕ ਢਿੱਲੀ ਕਰਨੀ ਪੈਣੀ ਫਿਰ ਤਾਂ ਸੈੱਟ ਹੋਣਾ ਨੇ। ਹਾਂ, ਥੋੜੀ ਜਿਹੀ ਜੂਠ ਰਹਿ ਗਈ ਇੱਥੇ, ਬਾਕੀ ਤਾਂ ਐਨ ਇੱਕ ਨੰਬਰ ਟੋਕਾ ਤੇ ਇੱਕ ਨੰਬਰ ਹੋਣ ਲੱਗ ਗਿਆ। ਜੂਠ ਵਾਲਾ ਤਾਂ ਹੈ ਨਹੀਂ।
ਇੱਕ ਨੰਬਰ ਹੋਣਾ ਚਾਹੀਦਾ ਬਾਬਾ।
ਚਲੋ, ਤੇ ਉਹ ਹੁਣ ਕਿਆ ਕਹਿੰਦੇ ਆ, ਉਹ ਰੂਟਾਵੀਟਰ ਵਾਲਾ ਉਹ ਕਿੱਥੇ ਲਿਆ ਆ ਲਿਆਉਂਦਾ ਮੈਂ ਤਾਂ, ਕਿਆ ਕਹਿੰਦੇ ਉਹ ਲੌਕ ਕਿੱਥੇ ਪਈ ਉਹਦੀ ਉਹ?
ਰੋਟਾਵੇਟਰ ਦਾ ਦੇਖਦਾ ਸਿਸਟਮ। ਉਹ ਪਈ ਆ ਪੌੜੀ ਕੋਲ।
ਕੱਲ ਨੂੰ ਫਿਰ ਪਰਸੋਂ ਨੂੰ ਆ ਦੀਵਾਲੀ ਤਾਂ ਹਨਾ, ਕੱਲ ਨੂੰ ਧੋਈਏ ਸਾਰੇ ਸੰਦੇ, ਗੱਡੀ ਗੁੱਡੀ ਅਲਮ ਗਲਮ ਜੋ ਵੀ ਖੜਾ A to Z. ਕਿੱਥੇ ਪਈ ਹੈ ਪਰੇ ਉਹ? ਆ ਜਾ ਪੁੱਤ। ਹੈ ਮੇਰਾ ਜੀਵਨ ਕਾਹਦੇ ਰੋਂਦਾ, ਦੱਸ ਦੇ ਮੈਨੂੰ ਕਿਆ ਤਕਲੀਫ ਹੈ ਛੂੜੀ ਤੇ। ਓ ਮੇਰੇ ਪੁੱਤ, ਕਾ ਹੋਇਆ?
ਟਰੈਕਟਰ ਪਰ ਜਾਣਾ ਨਹੀਂ ਆਪਣੇ ਨਾਲ ਤਾਂ।
ਆਪਣੇ ਕੋਲ ਟਰੈਕਟਰ ਪਰ ਨਹੀਂ ਜਾਣਾ, ਤਾਰ ਹੁੰਦੀ ਹੈ।
ਹਾਂ।
ਨਾਲੇ ਕਹਿੰਦੇ ਟਰੈਕਟਰ 'ਤੇ ਜਾਣਾ ਹੈ।
ਨਹੀਂ ਜਾਣਾ ਨਹੀਂ ਆਪਣੇ ਨਾਲ ਤਾਂ।
ਅੱਛਾ।
ਕਹਿੰਦੀ ਪੜਨਾ।
ਅੱਛਾ, ਪੜਨ ਜਾਣਾ ਮੇਰੇ ਪੁੱਤ ਨੇ। ਟਮੀ ਜੀ, ਕੀ ਹਾਲ ਚਾਲ ਹੈ ਤੁਹਾਡਾ? ਠੀਕ ਠਾਕ? ਹਾਂਜੀ ਹਾਂਜੀ। ਜਾਣਾ ਟਰੈਕਟਰ ਪਰ? ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਲਓ ਜੀ ਮੇਰੇ ਪੁੱਤ, ਪਟਾਕੇ ਤੈਨੂੰ ਦੋਂਦੇ ਪਿੱਛੇ ਹੋ ਪਹਿਲਾਂ। ਸੁਣੋ ਕਾਕੇ, ਪਟਾਕੇ ਗੱਡੀ ਦੇ ਵਿੱਚ ਪਏ ਕੇ ਤਾਂ। ਲਓ ਜੀ,
ਵਾਹਿਗੁਰੂ ਸਤਿਨਾਮ।
ਹਾਂ, ਇੱਧਰ ਹੀ ਪੈਣੇ ਫਿਰ ਉਹ ਹਨਾ। ਪਹਿਲਾਂ ਪੋਪਾ ਵਿੱਚ ਇਹਦੇ ਊਂ ਦੇਖ ਕੇ ਪਾਤਾ ਤਾਂ ਉਹ ਨਹੀਂ ਨਹੀਂ ਪਾਏ ਸਹੀ।
ਹਾਂ। ਉਹ ਯਾਰ, ਇਹਨੇ ਥੱਲੇ ਆਉਣਾ ਉਰੇ।
ਕਰ ਤਾਂ ਸਹੀ, ਉਹ ਨਹੀਂ ਆਇਆ ਸਹੀ। ਵਿੱਚ ਤਾਂ ਦੇਖ ਯਾਰ ਵਿੱਕੀ, ਜਿਹੜੀ ਚੀਜ਼ ਹੈ।
ਉਹ ਆ ਗਈ ਉਰੇ, ਸਹੀ ਆਉਣਾ ਉਹਨੇ।
ਹਾਂ, ਬਸ ਉਹਦੇ ਹਿਸਾਬ ਦਾ ਪਾਈ।
ਆ ਗਈ ਆ, ਗਲੀਆਂ ਤਾਂ ਹੀ ਸਿੱਧੀਆਂ ਆਉਣੀਆਂ ਦਬੱਲੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਤੇ ਇੱਕ ਦੂਈ ਦੂਈ ਪਾਸੇ ਨੂੰ ਨਾ ਹੋ ਜਾਵੇ।
ਵਾਹਿਗੁਰੂ ਸਤਨਾਮ। ਲੈ ਚੱਕੀ ਮਾਰ।
ਨਾ ਛੱਡ ਦੇ, ਨਾ ਪਾ ਦੇ।
ਪਾਪਾ।
ਹਾਂਜੀ।
ਮੈਂ ਨਾ ਪਟਾਕੇ ਲੈਣੇ ਗੱਡੀ ਵਿੱਚ ਪਏ।
ਕਿ ਮੈਂ ਤਾਂ ਉਲਝ ਗਿਆ ਤਾਂ ਮੈਂ ਇੱਕੇ ਲਿਆਂਦਾ ਕਿਤੇ।
ਪਾਪਾ।
ਹਾਂ ਪੁੱਤ।
ਹੁਣ ਦੇਖ, ਹੁਣ ਦੱਬ ਕੇ ਵਿੱਚ ਬਰਾਬਰ ਹੁੰਦਾ ਜੁਗਾੜ ਉਹ। ਪਹਿਲਾਂ ਤਾਂ ਮਚੋਈ ਉਹਨੂੰ ਵਿੱਚ ਦੱਬੂਗਾ ਜਦ।
ਗੱਡੀ 'ਚ ਦੇ ਲਓ।
ਹਾਂ, ਇੱਥੇ ਆ ਕੇ ਬਰਾਬਰ।
ਚੌਰਸ ਹੈ ਨਾ ਉਹ?
ਹਾਂ।
ਅੱਛਾ, ਹਾਂ, ਠੀਕ ਹੈ ਫਿਰ ਤਾਂ। ਮੈਂ ਮਰੋੜ ਦੇ ਪਲਾਸ ਪਿਆ ਤਾਂ ਉੱਥੇ, ਪਲਾਸ ਦਾ ਮਰੋੜ ਦੇਣਾ ਸੀ ਉੱਥੇ। ਚਲੋ ਜੀ, ਚੱਲੀ। ਚਲੋ, ਹੈ ਦੇਖੋ ਮੋੜ ਦੇ ਕੋਲ। ਠੀਕ ਹੈ, ਠੀਕ ਹੈ। ਅੱਛਾ, ਆ ਸੰਭਾਲ ਲਾ ਵੀ ਯਾਰ, ਕਿਤੇ ਲੋਕ ਤਾਂ ਪਏ ਆ ਜਗਾੜਿਆਂ ਨੂੰ, ਮੈਂ ਕਿੱਥੇ ਰੱਖੇ ਆ ਉਹ? ਕਿਸੇ ਲਿਫਾਫੇ 'ਚ ਪਾ ਕੇ ਰੱਖੇ ਮੈਂ, ਹਨਾ? ਟੂਲ 'ਚ ਆ, ਪਤਾ ਨੀ ਟੂਲ 'ਚ ਆ।
ਟੂਲ 'ਚ ਤਾਂ ਮੈਂ ਕਿਹਾ ਜੀ ਕੱਢ ਕੇ ਪਿੰਨ ਵਰਤੀ, ਹੋਰ ਕੁਝ ਨਹੀਂ ਦਿਖਿਆ। ਆਹ ਟੂਲ ਦਾ ਆਪਰੇਸ਼ਨ ਬਹੁਤ ਕਰਦੀ ਆ ਉੱਪਰ ਚੜ੍ਹ ਕੇ।
ਇਹਦੇ ਟਕਾਈ ਹੋਣੀ ਆ ਬਸ, ਮੈਂ ਦੇਖ ਰਿਹਾ ਟੂਲ ਵਾਲੀ। ਟਕਾਈ ਖਾਣੀ ਤੇ ਹਟ ਤੇਰੀ ਕੁੱਤੇ ਦੀ ਤੜਾ ਡਿਸਕੋ ਕਰ ਦੇਣੀ ਚਾਹੀਦੀ ਮੈਂ ਡਿਸਕੋ ਡਿਸਕੋ ਮਾ ਡਿਸਕੋ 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 ਡਿਸਕੋ।
ਪਾਪਾ, ਪਟਾਕੇ ਦੇ।
ਹਾਂ। ਹੈਂ?
ਪਟਾਕੇ।
ਦਵਾਂ ਪਟਾਕੇ ਫਿਰ ਤੈਨੂੰ? ਮੈਂ ਕਹਿੰਦਾ ਆ ਦੇਖ, ਇੱਕਣਾ ਆਵਾਜ਼ ਦੇਖੀ ਪਟਾਕੇ ਦੀ ਕਿੰਨੀ ਸੋਹਣੀ ਆਣੀ ਹੈ। ਚੱਲ ਐਂ ਵੱਜਣਾ, ਪਟਾਕੇ ਦੀ ਆਵਾਜ਼ ਦੇਖੀ ਕਿੰਨੀ ਸੋਹਣੀ ਆਣੀ ਹੈ। ਹਾਂ, ਲੰਨਾ ਫੇਰ ਖੜ ਜਾ।
ਪਹੁੰਚ ਗਏ ਜੀ ਮੋਟਰ ਪਰ ਤੇ ਹੁਣ ਪਾਉਣਾ ਜੀ ਪਿੰਨਾਂ ਇਹਦੇ ਟੂਲ 'ਚ ਪਈਆਂ ਟਰੈਕਟਰ ਦੇ 'ਚ। ਹੁਣ ਪਾਉਣਾ ਜੀ ਰੂਟਾਵੀਟਰ, ਫੇਰ ਕਰਾਂਗੇ ਤਿਆਰੀ ਅਸੀਂ ਜਿਹੜਾ ਡੰਗਰਾਂ ਵਾਸਤੇ ਬਰਸੀਨ ਬੀਜਣਾ। ਇੱਕ ਮਿੰਟ, ਥੱਲੇ ਛੱਡ, ਆ ਵੀ ਬਾਹਰ ਆ ਗਈ। ਲੈਫਟ ਛੱਡੀ ਥੱਲੇ। ਚੱਲ, ਚੱਲ ਰਿਹਾ ਜੀ ਕੰਮ ਇੱਧਰ ਰੀਤ ਦਾ ਤੇ ਉੱਧਰ ਟਰੈਕਟਰ ਨੇ ਜੀ ਪਾੜ ਦਿੱਤੀ ਪਾ ਇੱਕ ਤੇ ਹੋਰ ਹੁਣ ਕਰਤਾ ਸ਼ੁਰੂ। ਹਾਂ ਗੁੱਜਰ ਬਾਈ, ਕਿਆ ਹਾਲ ਆ?
ਹਾਂ, ਠੀਕ ਹੈ ਵੀਰ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਦਾ?
ਹਾਂਜੀ, ਹਾਂਜੀ, ਹਾਂਜੀ।
ਅੱਜ ਇੱਧਰ ਕਿੱਧਰ ਮੋਟਰ ਪਰ? ਤੈਨੂੰ ਤਾਂ ਮੋਟਰ ਸੰਭਾਲੀ ਵੀ ਪਰੇ ਵਾਲੀ, ਅੱਜ ਆ ਮੋਟਰ ਪਰ ਕਿਵੇਂ ਡੇਰੇ ਲਾ ਲਏ?
ਦੇਖੋ ਜੀ, ਇਹ ਵੀ ਮੈਨੂੰ ਸੰਭਾਲਤੀ ਮੇਰੇ ਮਾਲਕ ਨੇ। ਇਹ ਤੁਸੀਂ ਵੀ ਮਾਲਕ ਆ, ਇਹ ਵੀ ਮਾਲਕ ਆ।
ਉਹ ਨਾ ਨਾ ਭਾਈ, ਸਾਡਾ ਭਾਈ ਆ ਉਹ, ਤੇਰਾ ਚਾਚਾ ਬੈਠਾ ਉੱਧਰ।
ਮਾਲਕ ਆ। ਦੇਖੋ, ਮੇਰੇ ਬਾਪਾ ਵਰਗਾ, ਤੁਸੀਂ ਮੇਰੇ ਵੀਰੇ ਆ।
ਹਾਂ।
ਮੇਰੇ ਤੋਂ ਛੋਟੇ ਆ।
ਹਾਂ।
ਤੇ ਮੋਟਰ ਤੁਹਾਡੀ ਉਹ ਵੀ ਆ।
ਆ ਵੀ ਹੈ।
ਤੁਹਾਡੀ ਮੋਟਰ।
ਨਾ, ਉਹਦੀ ਜ਼ਿੰਮੇਵਾਰੀ ਜ਼ਿਆਦਾ ਹੈ।
ਹਾਂ?
ਉਹ ਮੋਟਰ ਦੀ ਜ਼ਿੰਮੇਵਾਰੀ ਤੇਰੀ ਜ਼ਿਆਦਾ।
ਨਹੀਂ, ਨਹੀਂ, ਮਹਾਰਾਜ ਦੇ ਆਸਰੇ ਨਾਲ।
ਨਾ ਅੱਜ ਕਿਵੇਂ ਆ ਗਿਆ ਉਰੇ?
ਅੱਜ ਮੈਂ ਆਇਆ ਜੀ, ਇਹ ਬਾਈ ਜੀ ਨੇ ਕਿਹਾ, ਕਹਿੰਦਾ ਵੀ ਉਹ ਆਹ ਕਰ
ਜੁੰਡੇ ਸਾਫ
ਅੱਛਾ, ਮਸ਼ੀਨ ਆਈ ਵੀ ਆ, ਇਹਦੀ ਸਫਾਈ ਸਫੂਈ ਜੀ ਕਰੀ ਸਾਈਡ ਤੇ।
ਜੁੰਡੇ ਇਕੱਠੇ ਕਰੇ ਆ।
ਠੀਕ ਆ ਜੀ।
ਉਹਨੂੰ ਕਿਆ ਹੋ ਗਿਆ? ਉਹ ਖੜੀ ਆ ਹੁਣ ਮਹਾਰਾਣੀ ਬਣੀ।
ਉਹ ਮਹਾਰਾਣੀ ਤਾਂ ਉਹਦੇ ਕਹਿੰਦੇ ਦੰਦੇ ਦੁੰਦੇ ਖਰਾਬ ਹੋ ਗਏ,
ਉਹ ਬਿਮਾਰ ਹੋ ਗਈ, ਕਲੱਚ ਗਿਆ ਉਹਦਾ।
ਕਿਆ ਹੋ ਗਿਆ?
ਦੰਦੇ ਜੇ ਖਰਾਬ ਹੋ ਗਏ ਨਾ।
ਅੱਛਾ,
ਉਹ ਤਿੱਖੇ ਕਰਾਉਣੇ ਵਾਲੇ ਆ।
ਕਈ ਵਾਰ ਨਾ
ਹਾਂ,
ਬੁੜਾ ਬੋਲਣ ਲੱਗ ਜਾਂਦਾ ਜਦ ਦੰਦ ਹੁੰਦੇ ਆ ਨਾ, ਫਿਰ ਬੁੜਾ ਐਨ ਆਪਣੇ ਵਰਗੀਆਂ ਗੱਲਾਂ ਕਰਦਾ। ਜਦ ਉਹ ਦੰਦ ਹੁੰਦੇ ਫਿਰ ਬਊ ਬਊ ਮੋ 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 ਉਹਦੇ ਦੰਦ ਟੁੱਟ ਗਏ।
ਦੰਦ।
ਉਹ ਫਿਰ ਨਾ ਉਹ ਇਕੱਠਾ ਉਹ ਕਰਦੇ ਆ, ਉਹ ਗੂਲਾ ਬਣਾਉਂਦੀ ਆ।
ਅੱਛਾ,
ਹਾਂ, ਉਹ ਜੇ ਕਹਣਾ ਨਾ ਦੰਦ ਨਹੀਂ ਹੁੰਦੇ ਨਾ ਆਪਣੇ ਸਰੀਰ 'ਚ, ਆਪਾਂ ਰੋਟੀ ਹੌਲੀ ਹੌਲੀ ਖਾਂਦੇ ਆ ਉਦਾਂ ਦੇ।
ਹਾਂ,
ਉਹ ਕੰਮ ਹੋ ਗਿਆ ਉਹਦੇ ਗੱਲ।
ਉਹ ਕੰਮ ਹੋ ਗਿਆ।
ਹਾਂਜੀ ਹਾਂਜੀ।
ਜਾਣੀ ਉਹਦਾ ਮੈਂ ਡਾਕਟਰ ਬੁਲਾਇਆ ਦੰਦ ਲਾਉਣ ਵਾਲਾ ਕਿ ਨਹੀਂ ਹੁਣ?
ਹਾਂ, ਇਹ ਤਾਂ ਗਏ ਹੋਏ ਜੋ ਖੰਨੇ, ਉਹ ਕਹਿੰਦੇ ਪੀਜੀ ਵਾਲੇ ਆਏ ਆਉਂਗੇ।
ਉਹ ਇੱਕ ਹੋਰ ਆ, ਸਮਾਨ ਵੀ ਖੰਨੇ ਮਿਲਦਾ ਇਹਦਾ।
ਹਾਂ, ਉਹਦਾ ਹੈ ਜਿੱਥੇ ਤਾਂ ਬਣੀ ਵੀ ਆਈਟਮ ਉੱਥੇ ਤਾਂ ਮਿਲਣਾ।
ਹਾਂ
ਦੇਖੋ, ਥੱਲੇ ਵਾਲੇ ਆ ਦੰਦਰਾਲ ਥੱਲੇ ਵਾਲੀਆਂ ਨਾ, ਉੱਪਰ ਵਾਲੀ ਤਾਂ ਇਹਨੇ ਚਾਲੂ ਆ ਨਾ, ਉੱਪਰ ਵਾਲੀ ਚਾਲੂ ਆ,
ਹਾਂ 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 ਹਾਂ।
ਹਾਂ, ਨਾ ਹੁਣ ਮੈਨੂੰ ਇਹ ਦੱਸ ਵੀ ਜੇ ਆਪਾਂ ਪ੍ਰਸ਼ਾਦਾ ਛਕਦੇ ਆ, ਉੱਪਰਲਾ ਜਵਾੜਾ ਹਿਲਦਾ ਕਿ ਥੱਲੜਾ ਆਪਣਾ?
ਥੱਲੇ ਵਾਲੀ ਖਰਾਬ ਹੋ ਗਈ ਨਾ। ਹਾਂ
ਜੇ ਆਪਾਂ ਪ੍ਰਸ਼ਾਦਾ ਛਕਦੇ ਆ, ਜਵਾੜਾ ਆਪਣਾ ਉੱਪਰਲਾ ਹਿੱਲਦਾ ਕਿ ਥੱਲੜਾ?
ਹਾਂਜੀ। ਅੱਛਾ, ਤੁਹਾਨੂੰ ਕਿੰਨੀ ਕੀ ਨੌਲੇਜ ਆ ਉਹਦੇ ਨਾਲ ਵੀ ਤੁਹਾਡਾ ਥੱਲੇ ਵਾਲਾ ਹਿੱਲਦਾ ਕਿ ਜਾਂ ਉੱਪਰਲਾ?
ਉਹ ਤਾਂ ਦਿਖਦਾ ਨਹੀਂ ਹੈਗਾ।
ਲੈ ਹਾਂ, ਇਹਦਾ ਮੈਨੂੰ ਲੱਗਾ ਪੁੱਛਣ।
ਇਹ ਨਹੀਂ ਮੈਂ ਪੁੱਛਣਾ ਤਾਂ ਮੈਂ ਉਹ ਗਿਆਨ ਤਾਂ
ਉਹ
ਉਧਰ ਚਿੱਟਾ ਰੰਗ ਕਰਿਆ ਵਾ।
ਚਾਹੀਦਾ ਨਾ।
ਤੈਨੂੰ ਪੁੱਛਣਾ।
ਮੈਨੂੰ ਤਾਂ ਪਤਾ, ਮੈਂ ਤਾਂ ਪੁੱਛਦਾ ਤੈਨੂੰ ਐ ਵੀ ਜਵਾੜਾ ਆਪਣਾ ਥੱਲੇ ਵਾਲਾ ਹਿਲਦਾ ਰੋਟੀ ਖਾਂਦੇ ਸਮੇਂ ਕਿ ਉੱਪਰਲਾ?
ਹਾਂ, ਉਹ ਕਿਹਦਾ ਹਿੱਲਦਾ
ਹਿਲਾ ਕੇ ਦੇਖ ਲੈ, ਆਉਦੇ ਹੱਥ ਵੀ ਚੱਲਦਾ ਥੱਲੇ ਵੀ ਕਿਹੜਾ ਹਿੱਲਦਾ ਹੋਊਗਾ।
ਤੇਰਾ ਦਾ ਵਿੱਚ ਮੈਂ ਲੰਘਦਾ ਉੱਥੇ ਖੜਦਾ।
ਆ ਬੁਰਕੀ ਪਾ ਲਈ ਨਾ, ਪਹਿਲਾਂ ਕਿਆ ਚੀਜ਼ ਹਿਲਦੀ ਆ?
ਹਾਂ, ਬੁਰਕੀ ਪਾ ਲਈ। ਲੈ ਲਓ ਜੀ, ਇਹਦਾ ਅਲਦਾ
ਪਹਿਲਾਂ ਇਹਦਾ ਜਵਾਬ ਦੇ ਮੈਨੂੰ, ਪਹਿਲਾਂ ਕਿਆ ਚੀਜ਼ ਹਿਲਦੀ ਆ?
ਪਹਿਲਾਂ ਤਾਂ ਹੱਥ ਹਿੱਲਦਾ, ਉਂਗਲੀਆਂ ਹਿੱਲਦੀਆਂ, ਉਂਗਲੀ ਨਾਲ ਬੁਰਕੀ ਟੁੱਟਣੀ ਆ।
ਹਾਂ, ਫਿਰ ਉਹਦੇ ਬਾਅਦ ਕਿਆ ਚੀਜ਼ ਹਿਲਦੀ ਆ?
ਉਹਦੇ ਬਾਅਦ ਬਾਂਹ ਹਿੱਲਦੀ ਆ ਮੂੰਹ 'ਚ ਜਾਣ ਵਾਸਤੇ, ਫੇਰ ਬੁਰਕੀ ਛੱਡਣੀ ਆ, ਫਿਰ ਉਂਗਲੀਆਂ ਹਿੱਲਣੀਆਂ।
ਹਿੱਲਦੀ ਆ ਨਾ
ਉਹ ਤੇ ਬਾਅਦ ਚੱਬਣ ਵਾਸਤੇ ਕਿਆ ਹਿੱਲਦਾ?
ਜੀਭ। ਜੀਭ ਪਹਿਲਾਂ ਹਿਲਦੇ ਆ, ਜਦ ਜੀਭ ਪਰ ਆਪਾਂ ਬੁਰਕੀ ਰੱਖਦੇ ਆ, ਹਿਲਦੀ ਆ ਨੀ?
ਹਾਂ, ਫੇਰ ਹੁਣ ਉਹਦੇ ਬਾਅਦ ਕਿਆ ਹਿੱਲਦਾ ਜਾਂ ਉਹਨੂੰ ਪਸਾਈ ਕਰਦੇ ਆਪਾਂ ਉਹਦੀ।
ਆ ਜੀਭ ਤੇ ਆਪਣੇ ਬੁਰਕੀ ਰੱਖ ਲਈ, ਉੱਪਰਲੀ ਪਹਿਲਾਂ ਹਿੱਲੂਗੀ, ਥੱਲੇ ਵਾਲੀ ਬਾਅਦ।
ਹਾਂ, ਉੱਪਰਲਾ ਜਬਾੜਾ ਪਹਿਲਾਂ ਹਿੱਲੂਗਾ।
ਹਾਂ, ਨੋਟ ਕਰ ਲਾ ਤੂੰ, ਤਜਰਬਾ ਕਰਕੇ ਦੇਖ ਲਿਆ ਵੀ ਆ ਤੂੰ ਕਰਕੇ ਦੇਖ ਲਈ।
ਨਹੀਂ ਨਹੀਂ, ਤਜਰਬਾ ਨਹੀਂ। ਉੱਪਰਲਾ ਜਬਾੜਾ ਤਾਂ ਆਪਣਾ ਹਿੱਲਦਾ ਨਹੀਂ, ਥੱਲੜਾ ਹੀ ਹਿੱਲਦਾ ਜਾਂ ਬੋਲਦੇ ਆ ਤਾਂ ਵੀ।
ਉਹ ਤੈਨੂੰ ਫਿਰ ਨੌਲੇਜ ਨਹੀਂ ਇੰਨੀ ਕੁ।
ਇਹ ਹੈ ਪੀਜੀਆਈ ਤੇ ਰਿਟਾਇਰ ਗੁੱਜਰ ਬਾਈ, ਪੀਜੀਆਈ ਤੇ ਰਿਟਾਇਰ ਗੁੱਜਰ ਬਾਈ।
ਚਲੋ ਠੀਕ ਆ, ਤੁਹਾਡੀ ਗੱਲ ਬੜੀ ਆ। ਉਹ ਬਾਈ ਨਹੀਂ ਵੀ ਅਸੀਂ ਕਾਹਦੇ ਪੀਜੀਆਈ, ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ।
ਚੱਲ ਕਾਹਦੇ ਆ ਓ, ਹਾਸਲੇ ਤੁਸਲੇ ਟਾਈਮ ਕੱਢ ਲਿਆ। ਕੋਈ ਟਾਈਮ ਤਾਂ ਤੂੰ ਕਲੀਆਂ ਵੀ ਲਾਉਂਦਾ ਹੁੰਦਾ ਤਾਂ
ਲਾਉਂਦੇ ਆ ਕਦੀਆਂ, ਹੁਣ ਵੀ ਲਾ ਦਿੰਦੇ ਆ।
ਸੁਣਾ ਦੇ ਫਿਰ ਕੁਛ।
ਹੈਂ? ਉਹ ਤਾਂ ਉਧਰ ਰੀਤ ਨੂੰ ਹਾਕ ਮਾਰਦਾ।
ਉਹ ਆ ਗਿਆ, ਉਹ ਮੈਂ ਆ ਗਿਆ।
ਬੰਦਾ ਆ ਗਿਆ, ਮੈਂ ਕਹਿੰਦਾ ਬਾਈ ਪਹਿਲਾਂ ਫੜ।
ਉਹ ਕੱਲੀ ਸੁਣਾਉਂਗਾ ਨਹੀਂ ਕੋਈ।
ਸੁਣਾ ਦਿੰਦੇ ਕਦੀ, ਪਰ ਉਹਨੇ ਹੁਣ ਕਹਿਣਾ ਵੀ ਇਹ
ਹਾਂ,
ਇਹ ਚੱਲਿਆ ਹੁਣ ਆਪਣੇ ਡੇਰੇ ਪਰ।
ਕਿਤੇ ਆਉਂਗਾ ਨਾ, ਫੇਰ ਬੈਠਾਂਗੇ, ਫੇਰ ਸੁਣਾਈਏ।
ਆ ਲੈ ਜੀ
ਉਹ ਇੱਕ ਅੱਧਾ ਤਾਂ ਸੁਰ ਸੁਣਾ ਦੇ, ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ।
ਉਹ ਨਹੀਂ ਗੀਤ ਮੈਂ ਆਪਣੇ ਲਿਖੇ ਹੋਏ ਸੁਣਾਉਂਦਾ ਹੁੰਦਾ।
ਚੱਲ ਫੇਰ ਤਾਂ ਤੇਰੇ ਕੋਲ ਕਿਤੇ ਹਾਜ਼ਰੀ ਭਰਨੀ ਪੈਣੀ ਆ,
ਆ ਵੀ ਲੈ ਜੀ ਆਪਣਾ ਸੰਦ ਭਾਂਡਾ
ਫੇਰ ਗੱਲ ਬਣੂ।
ਆ ਗਿਆ, ਮੈਨੂੰ ਸਾਰਾ ਪਤਾ ਯਾਰ, ਮੈਂ ਕਿਤੇ ਇੰਨਾ ਨਿਆਣਾ।
ਲਾਈਟ ਬਲਦੀ ਤੇਰੀ ਲਾਈਟ।
ਐਂ ਕਰੀ, ਇੱਕ ਬੋਲਦੇ ਯਾਦ ਕਰ।
ਉਹ ਆ ਥੋੜੀ ਆਪਣੀ ਆ ਇਹ ਆ ਨਹੀਂ ਹੈ।
ਦਿਲ 'ਚ ਤੇ ਰੇੜਾਂ ਪੈ ਗਈਆਂ, ਬੈਰੀ ਬਣ ਜਾਂਦੇ ਇੱਕ ਮਾਂ ਤੇ ਪਾਲੇ ਭਾਈਆਂ ਦੇ ਨਾਲ ਜਾਂਦੇ ਕਿਸੇ
ਉਹ ਬੰਦ ਕਰੀ ਇਹਨੂੰ, ਬਾਈ ਦੀ ਗੱਲ ਸੁਣਨੀ ਬੰਦ ਕਰ ਇਹਨੂੰ। ਹੁਣ ਬੋਲ ਕਿਆ ਕਹਿੰਦਾ।
ਮੇਰਾ ਗੀਤ ਲਿਖਿਆ ਹੋਇਆ ਹੈ।
ਹਾਂ।
ਜਦੋਂ ਤੱਕ ਨਾ ਕਿਸੇ ਦਾ ਵਿਆਹ ਨਹੀਂ ਹੁੰਦਾ, ਉਦੋਂ ਤੱਕ ਭਾਈ ਹੁੰਦੇ ਆ।
ਹਾਂ, ਹਾਂ,
ਜਦੋਂ ਕਿਸੇ ਦਾ ਵਿਆਹ ਹੋ ਗਿਆ,
ਹਾਂ,
ਓਏ ਚਾਬੀ
ਉਦੋਂ ਤੱਕ ਭਾਈ ਨਹੀਂ ਬਣਦੇ ਹੁੰਦੇ।
ਕਿਹੜਾ ਹੁਣ ਤੂੰ ਬੋਲਿਆ ਤਾਂ ਦਿਲ 'ਚ ਤਰੇੜਾ।
ਮੈਂ ਤੈਨੂੰ ਦੱਸਦਾ।
ਹਾਂ ਹਾਂ,
ਮੈਂ ਤਾਂ ਆਪ ਕੱਲ ਆ
ਹੋ ਦਿਲ 'ਚ ਤਰੇੜਾਂ ਪੈ ਗਈਆਂ, ਵੈਰੀ ਬਣ ਜਾਂਦੇ ਇੱਕੋ ਮਾਂ ਦੇ ਪਾਲੇ। ਭਾਈਆਂ ਦੇ ਨਾ ਭਾਈ ਬਣਦੇ, ਰਾਤ ਫਿੱਟ ਗਈ, ਦਿਲਾਂ ਦੇ ਹੋ ਗਏ ਕਾਲੇ।
ਹਾਂ
ਦਿਲ 'ਚ ਤਰੇੜਾਂ ਪੈ ਗਈਆਂ। ਤੈਨੂੰ ਦੱਸਾਂਗੇ ਇਹ ਗੀਤ ਕਿਸੇ ਦਾ ਗਾਇਆ ਹੋਇਆ ਗੀਤ ਨਹੀਂ ਹੈਗਾ
ਆਏ ਹਾਏ, ਆਹ ਤਾਂ ਰੂਹ ਖੁਸ਼ ਕਰਤੀ। ਲੱਖ ਰੁਪਏ ਦੀ ਗੱਲ ਕਹੀ ਤਾਂ ਲੱਖ ਰੁਪਏ ਦੀ ਗੱਲ। ਵਿਆਹ ਤੇ ਬਾਅਦ ਹੀ ਹੁੰਦਾ ਕੰਮ ਜਿਹੜਾ ਹੁੰਦਾ।
ਕਿਸੇ ਦਾ ਮੈਂ ਗੱਲ ਸੁਣ ਲਾ, ਮੈਂ ਕਹਿੰਦਾ ਗਾਇਆ ਹੋਇਆ ਇਹਨੂੰ ਮੈਂ ਆਪਣੇ ਗੀਤ ਜੋੜਦਾ।
ਹਾਂ ਹਾਂ,
ਅੰਕਲ ਨੂੰ ਉੱਥੇ ਛੱਡ ਕੇ ਆ ਦੂੰ।
ਤੈਨੂੰ ਛੱਡ ਕੇ ਆਉਂਦਾ, ਖੜ ਜਾ ਫਿਰ। ਠੀਕ ਹੈ ਜੀ। ਉਹਦਾ ਭੱਜ ਗਿਆ ਲੈ ਕੇ ਬੇਲਰ ਜਾ।
ਭਾਈ ਕਿਤੇ ਬੈਠਾਂਗੇ ਅਸੀਂ ਮੋਟਰ ਤੇ।
ਹਾਂ, ਮੋਟਰ 'ਤੇ ਬੈਠਾਂਗੇ ਕਿਤੇ।
ਮੈਂ ਬਾਬਾ ਜੀ ਤੁਸੀਂ ਆਉਣਾ ਹੁਣ ਮੇਰੇ ਕੋਲ ਕਿੰਨੇ ਵਜੇ ਆਉਣਾ? ਹੈਂ? ਦੇਖੋ ਆਹ ਤੁਹਾਡਾ ਪੋਤਾ, ਇਹ ਮੇਰਾ ਪੋਤਾ, ਇਹ ਬਾਬੇ ਦਾ ਪੋਤਾ, ਪੋਤਾ
ਪੋਤਾ ਏ। ਹਾਂ, ਪੋਤਾ ਤੇਰਾ ਭਾਈ ਕਿ ਨਹੀਂ? ਤੇਰਾ ਵੀ ਪੋਤਾ ਹੀ ਆ,
ਤੁਸੀਂ ਉੱਥੇ ਛੱਡ ਕੇ ਆ ਮੈਨੂੰ।
ਪੋਤਾ ਮੇਰਾ ਭਤੀਜਾ ਹੈ,
ਭਤੀਜਾ ਸੱਚੋ। ਹਾਂ, ਜਸਵੀਰ ਬਾਈ ਦਾ ਮੁੰਡਾ ਤੇਰਾ ਭਤੀਜਾ ਹੋਇਆ।
ਠੀਕ ਆ, ਆਪਣਾ ਕਹਿਣਾ ਮੰਨਦਾ।
ਹਾਂ,
ਅੱਛਾ ਬਾਬਾ ਜੀ ਹੁਣ ਦੱਸੋ ਤੁਸੀਂ
ਉਹ ਮੈਂ ਤਾਂ ਤੇਰੇ ਪਹਿਲਾਂ ਚੱਲਿਆ ਦੇਖ ਕਾਲੂ ਪਤਾ ਨਹੀਂ ਜਾ ਰਹੇ हैं अभी चल हैं जा रहे हैं लगवाने के लिए।
ਆ ਦੇਖ, ਆ ਜਾ ਫਿਰ। ਆਉਂਦਾ ਫੇਰ ਤੇਰੇ ਪੈਰੀ ਹੱਥ ਲਾਉਣੇ, ਮੇਰੇ ਫਿਰ ਕਹਿੰਦੀ ਫਿਰ ਫਿਰ ਨਾ ਆ ਗਿਆ।
ਲਵਾਉਂਗਾ। ਮਿਲ ਗਈ। ਚਾਬੀ ਤਾਂ ਹੈ ਨਿਕਲੀ ਆਉਂਦੇ ਸਵੇਰ ਤੇਲ ਵੀ ਨਹੀਂ ਹੈਗਾ, ਇਹਨੇ ਖਬਰ ਕਿੱਥੇ ਖਰਚੇ ਹੋਣਾ।
ਆਪਣਾ ਖਾਤਾ ਹੱਥ ਰੱਖ ਆ ਗਿਆ ਯਾਰ, ਤੂੰ ਮੇਰਾ ਬਾਬਾ ਆ ਜਾ ਫਿਰ ਉੱਥੇ ਹੱਥ ਰਖਾਉਣਾ ਮੈਂ ਹੱਥ ਹੱਥ
ਆ ਗਿਆ ਫਿਰ। ਮੈਂ ਆ ਗਿਆ, ਮੈਂ ਕਹੀ ਦਾ ਟੰਗ, ਉਹ ਕਹੀ ਦਾ ਟੰਗ ਲਵਾ।
ਕਹੀ ਹੈ ਜਦੋਂ ਨਹੀਂ ਕਹੀ ਖੜੀ।
ਗਲੀ ਗਰਾਰੀ ਫਸ ਗਈ।
ਗਾਲਾਂ ਨਹੀਂ ਕੱਢਣੀ, ਗਾਲਾਂ ਨਹੀਂ ਕੱਢਣੀ।
ਚੱਲ ਆ ਗਿਆ, ਚੱਲ।
ਚੱਲ ਚੱਲ ਹੁਣ ਮਗਰੇ ਚੱਲ।